ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਨਾ ਪਰਸੋਂ ਇੱਕ ਵਲੌਗ ਪਾਇਆ ਹੈਗਾ ਤੇ ਜਿਹਦੇ ਵਿੱਚ ਨਾ ਅਸੀਂ ਆਪਣੇ ਗੁਣ ਕਮੀਆਂ ਦੱਸੇ ਸੀਗੇ, ਹਨਾ। ਤੇ ਮੈਨੂੰ ਨਾ ਫੋਨ ਕਾਲਸ ਇੰਨੇ ਆਏ, ਸਾਰੇ ਕਹਿੰਦੇ ਵੀ ਤੁਸੀਂ ਆਪਣੇ ਆਪਣੇ ਦਾ ਦੱਸ ਦਿੱਤੇ, ਵੀ ਤੁਹਾਡੇ ਪਾਪਾ ਜੀ ਲਾਗੇ ਬੈਠੇ ਕਿ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ? ਮੈਂ ਕਿਹਾ ਉਹਨਾਂ ਨੂੰ ਮੈਂ ਨਹੀਂ ਪੁੱਛਣਾ, ਉਹਨਾਂ ਨੂੰ ਮੰਮੀ ਦੱਸੂਗੇ। ਮੈਂ ਕਿਹਾ ਮੰਮੀ ਨੂੰ ਪੁੱਛਦੇ ਆ ਵੀ ਮੰਮੀ ਤੁਸੀਂ ਉਹਨਾਂ ਦੀ ਕੋਈ ਚੰਗੀ ਗੱਲ, ਕੋਈ ਮਾੜੀ ਗੱਲ ਦੱਸੋ ਵੀ ਤੁਹਾਨੂੰ ਪਾਪਾ ਜੀ ਦੇ ਵਿੱਚ ਕਿਹੜੀ ਚੰਗੀ ਗੱਲ ਲੱਗਦੀ ਆ, ਕਿਹੜੀ ਮਾੜੀ ਗੱਲ ਲੱਗਦੀ ਆ। ਦੱਸੋ ਮੰਮੀ, ਇਹਦਾ ਜਵਾਬ ਤੁਸੀਂ ਦੇਣਾ ਸੀ, ਪਾਪਾ ਜੀ ਤੋਂ ਨਹੀਂ ਲੈਣਾ ਹੈਗਾ, ਨਹੀਂ ਤਾਂ ਪਾਪਾ ਜੀ ਦਾ ਤੁਹਾਨੂੰ ਸੁਭਾਅ ਦਾ ਪਤਾ ਹੀ ਆ ਵੀ ਉਹ ਲੱਗ ਪੈਂਦੇ, ਪੁਰਾਣੇ ਬੁੜੇ ਬੁੜੀਆਂ ਇਦਾਂ ਹੀ ਹੁੰਦੇ ਨਾ, ਥੋੜੇ ਲੱਗ ਪੈਂਦੇ ਹੁੰਦੇ ਬੋਲਣ, ਤੇ ਆਪਾਂ ਡਰਦੇ ਨਹੀਂ ਉਹਨਾਂ ਕੋਲ ਜਾਈਦਾ ਹੈਗਾ। ਤੇ ਆਪਾਂ ਹੁਣ ਮੰਮੀ ਨੂੰ ਪੁੱਛਦੇ ਆ। ਮੰਮੀ ਤੁਸੀਂ ਦੱਸੋ।
ਆਹ ਉਹਦਾ ਸੁਭਾਅ ਏਦਾਂ ਹੀ ਆ, ਜਵਾਨੀ ਬਾਰੇ ਕੱਬਾ ਜੀ ਹੁਣ ਵੀ ਕੱਬਾ ਹੀ ਆ।
ਉਹ ਨਹੀਂ, ਹੁਣ ਤਾਂ ਪਿਆਰ ਹੈਗਾ ਮੰਮੀ।
ਉਹ ਪਿਆਰ ਉਦਾਂ ਹੀ ਆਪਣੇ ਲੋੜ ਨੂੰ ਪਿਆਰ ਆ, ਰੋਟੀ ਪਾਣੀ ਮਿਲ ਜਵੇ ਬੈਠੇ ਨੂੰ।
ਹਾਂ, ਅੱਛਾ, ਹੱਲੇ ਵੀ ਮਤਲਬ ਕਿ ਮਤਲਬ ਦਾ ਹੀ ਪਿਆਰ ਆ ਹੈ ਬੁਢਾਪੇ 'ਚ।
ਆਹੋ, ਉਹ ਨੀ ਹੈਗਾ।
ਅਸੀਂ ਤਾਂ ਕਹੀਦਾ ਵੀ ਸਾਡੇ 'ਚ ਨਹੀਂ ਪਿਆਰ ਹੈਗਾ, ਇਹ ਤਾਂ ਮੰਮੀ ਦਾ ਦੇਖ ਲਓ ਵੀ ਬੁਢਾਪੇ 'ਚ ਵੀ ਕਹਿੰਦੇ ਪਿਆਰ ਹੈ ਨਹੀਂ। ਮੰਮੀ ਹੁਣ ਤਾਂ ਹੈਗਾ ਤੁਹਾਡਾ ਪਿਆਰ ਹੈ, ਐਵੇਂ ਇਦਾਂ ਕਾਹਦੇ ਪਾਪੇ ਨੂੰ ਵਿਚਾਰੇ ਨੂੰ ਬਦਨਾਮ ਕਰੀ ਜਾਂਦੇ ਆ ਹੈ।
ਆਹੋ, ਉਹ ਸਾਨੂੰ ਪਤਾ ਨਾ ਉਹ।
ਨਹੀਂ ਪਾਪਾ ਜੀ, ਨਹੀਂ ਪਾਪਾ ਇੰਨੇ ਬਿਮਾਰ ਹੋ ਜਾਣ, ਇੰਨੀ ਫਿਕਰ ਇੰਨੀ ਫਿਕਰ ਕਰਦੇ ਆ ਨਾ, ਸਾਨੂੰ ਕਹੋਗੇ ਉਹ ਦੇਖੋ ਬੁਲਾ ਕੇ, ਉਹ ਹੈਗੀ ਆ, ਪੁੱਛੋ ਉਹਨੂੰ ਬੁਲਾ ਕੇ ਠੀਕ ਆ। ਏਦਾਂ ਹੀ ਹੁੰਦੀ ਨਾ ਸਿੰਮੀ, ਹੈਨਾ? ਉਹਨੂੰ ਬੁਲਾ ਕੇ ਦੇਖੋ ਉਹ ਠੀਕ ਆ, ਹੁਣ ਬਾਰ-ਬਾਰ ਪੁੱਛੂਗੇ। ਨਹੀਂ ਤਾਂ ਇੰਨੇ ਤਾਂ ਮੰਮੀ ਸਾਡੇ ਵੀ ਨਹੀਂ ਬੰਦੇ ਪੁੱਛਦੇ ਹੈਗੇ ਜਿੰਨਾ ਤੁਹਾਨੂੰ ਕਿ ਪਾਪਾ ਜੀ ਤੁਹਾਨੂੰ ਪੁੱਛਦੇ ਆ। ਤਾਂ ਤੁਸੀਂ ਕਹਿੰਦੇ ਮਤਲਬ ਦਾ ਪਿਆਰ, ਦੇਖ ਲਓ ਹੈ ਬੁੱਢੇ ਬਾਰੇ ਵੀ ਮੰਮੀ ਕਹੀ ਜਾਂਦੇ ਆ ਵੀ ਮਤਲਬ ਦਾ ਪਿਆਰ।
ਆ ਪਾਪਾ,
ਅੱਛਾ ਚੱਲ ਚੰਗੀ ਗੱਲ ਦੱਸੋ ਪਹਿਲਾਂ, ਚੰਗੀ ਗੱਲ ਕਿਹੜੀ ਆ?
ਚੰਗੀ ਚੁੰਗੀ ਨੀ ਮੈਨੂੰ ਕੋਈ ਵੀ ਲੱਗਦੀ ਉਹੀ ਗੱਲ।
ਆ ਲੈ ਲਓ। ਹਾਏ ਮੰਮੀ ਹੈਂ?
ਹੋਰ ਸਵੇਰ ਦਾ ਰੌਲਾ ਹੈ, ਪਾਣੀ ਭਰ ਦਿੱਤਾ, ਪਾਣੀ ਗਰਮ ਕਰ ਦਿੱਤਾ।
ਹੂੰ ਹਾਂ ਹੂੰ
ਮੈਂ ਕਿਹਾ ਕੁੜੀਆਂ ਨੇ ਨਹਾਉਣਾ ਪਹਿਲਾਂ ਨਹਾ ਲੈਂਦੇ।
ਸਿੰਮੀ ਤੂੰ ਚੱਲ ਤੂੰ ਦੱਸ ਦੇ ਪਾਪੇ ਦੀ ਕੋਈ ਚੰਗੀ ਮਾੜੀ ਗੱਲ, ਸਿੰਮੀ ਨੂੰ ਪੁੱਛ।
ਚੰਗੀ ਗੱਲ ਇਹ ਆ ਵੀ ਫਿਕਰ ਬਹੁਤ ਕਰਦੇ ਆ ਦਾਦੀ ਦੀ ਹਨਾ।
ਹਾਂ, ਫਿਕਰ ਤਾਂ ਹੈਗਾ, ਫਿਕਰ ਤਾਂ ਹੈਗਾ ਮੰਮੀ।
ਨਾ ਫਿਕਰ ਕਰਦਾ ਤੇ ਮੇਰੇ ਮੂੰਹ ਤੇ ਤਾਂ ਗਾਲਾਂ ਹੀ ਨਿਕਲਦੀਆਂ।
ਉਹ ਤਾਂ ਫਿਰ ਉਹ ਤਾਂ ਸਾਰੇ ਅੱਜ ਕੱਲ ਇਦਾਂ ਹੀ ਕਰਦੇ ਆ ਹਨਾ, ਜਿਹੜਾ ਫਿਕਰ ਆ ਉਹ ਦੇਖੋ ਕਿੰਨਾ ਜਦੋਂ ਮਰ ਗਿਆ
ਗਾਲਾਂ ਦਾ ਕੰਮ ਤਾਂ ਸਾਰਿਆਂ 'ਚ ਹੀ ਹੁੰਦਾ ਆ।
ਸਾਰੇ ਸਾਡਾ ਜਿਹੜਾ ਪਿਆਰ ਆ ਉਹ ਵਲੌਗਾਂ ਦੇ ਵਿੱਚ ਹੀ ਆ, ਵਲੌਗ ਤੋਂ ਪਿੱਛੇ ਜਿਹੜਾ ਸਾਡੇ ਜਾਂ ਨਾ ਹਰ ਵੇਲੇ ਛਿੱਤਰ ਪਤੰਗ ਹੋਏ ਰਹਿੰਦੇ, ਵੀ ਫਸੇ ਰਹੀਦਾ 24 ਘੰਟੇ। ਤਾਂ ਇਦਾਂ ਹੀ ਮੰਮੀ ਹੁਣਾਂ ਦੇ ਆ। ਪਰ ਮੰਮੀ ਤੁਹਾਡੀ ਫਿਕਰ ਤਾਂ ਬਹੁਤ ਕਰਦੇ ਆ, ਬਾਰ-ਬਾਰ ਪੁੱਛੂਗੇ, ਫਿਰ ਉਹ ਮੰਮੀ ਨੂੰ ਕਹੂਗੇ ਇੱਧਰ ਨਾ ਜਾ, ਉੱਧਰ ਨੂੰ ਨਾ ਜਾ, ਤੂੰ ਡਿੱਗ ਜੂੰਗੀ। ਮੰਮੀ ਇੱਧਰ ਨੂੰ ਆਓ, ਛਾਂ ਜਿਹੀ ਆਉਂਦੀ ਆ, ਕਲੀਅਰ ਨਹੀਂ ਆਉਂਦਾ। ਤੇ ਉਹ ਸਾਰੇ ਇੰਨੀ ਫਿਕਰ ਕਰਦੇ ਆ ਹਨਾ, ਤੇ ਮੰਮੀ ਨੂੰ ਪਿਆਰ ਨਹੀਂ ਦੀਦਾ ਹੈਗਾ ਪਾਪਾ ਜੀ ਦਾ, ਦੇਖ ਲਓ। ਅੱਛਾ ਮਾੜੀਆਂ ਹੀ ਗੱਲਾਂ ਆ ਨਾ ਸਾਰੀਆਂ, ਕੋਈ ਚੰਗੀ ਗੱਲ ਅੱਜ ਤੱਕ ਹੈ ਹੀ ਨਹੀਂ।
ਹਾਂ, ਤੇ ਜਦੋਂ ਗੱਲ ਪਿਆਰ ਨਾਲ ਹੀ ਕਰਨੀ, ਮੈਂ ਦਬਕਾ ਮਾਰ ਕੇ ਕਰਨੀ।
ਅੱਛਾ ਹਾਂ, ਨਹੀਂ ਫੇਰ ਵੀ ਓਦਾਂ ਕੋਈ ਅੱਜ ਤੱਕ ਇੰਨੇ ਸਾਲ ਜਵਾਨੀ ਤੋਂ ਬੁਢਾਪਾ ਆ ਗਿਆ, ਕੋਈ ਇੰਨੇ ਸਾਲਾਂ 'ਚ ਕੋਈ ਚੰਗੀ ਗੱਲ ਤੁਹਾਨੂੰ ਮਿਲੀ ਨਹੀਂ?
ਆਹੋ, ਆਹ ਗੱਲ ਆ।
ਉਹ ਹੱਦ ਹੋ ਗਈ।
ਉਹ ਨਿਆਣੇ ਤਾਂ ਵਿਆਹੇ ਆ, ਫਿਰ ਤਾਂ ਸਲਾਹ ਕਰੀਦੀਆਂ ਸੀਗੀਆਂ ਜਦੋਂ ਨਿਆਣੇ ਵਿਆਹੇ ਆ।
ਹਾਂ, ਅੱਛਾ ਵਿਆਹੁਣ ਵੇਲੇ ਸਲਾਹ ਹੁੰਦੀ ਸੀ।
ਆਹੋ, ਫੇਰ ਤਾਂ ਹੁੰਦੀ ਸੀ ਮੰਗਣੇ ਵਿਆਹਣੇ, ਕੋਈ ਚੀਜ਼ ਬਾਤ ਲਿਆਣੀ, ਫਿਰ ਤਾਂ ਸਲਾਹ ਨਾਲ ਹੀ ਆਉਣਾ ਸਭ ਕੁਛ।
ਹੂੰ ਆਹੋ।
ਠੀਕ ਆ, ਮਤਲਬ ਕਿ ਜ਼ਿਆਦਾਤਰ ਮਾੜੀਆਂ ਗੱਲਾਂ ਹੀ ਆ ਨਾ।
ਹਾਂ।
ਆ ਲੈ ਲਓ।
ਆਹ ਕੰਮ ਹੀ ਚਾਹੀਦਾ ਨਾ, ਕੰਮ ਬਸ।
ਹਾਂ, ਏਦਾਂ ਹੀ ਹੁੰਦੇ ਪੁਰਾਣੇ ਬੁੜੇ, ਕੋਈ ਗੱਲ ਨੀ, ਦਿਲ ਤੇ ਨਹੀਂ ਲਾਈਦੀ ਹੁੰਦੀ, ਹੌਸਲਾ ਰੱਖੀਦਾ ਹੁੰਦਾ।
ਤੇ ਕੰਮ ਹੋ ਜਾਵੇ ਸਾਡਾ, ਕੰਮ ਹੋ ਜਾਵੇ ਸਾਡਾ।
ਉਹ ਇਦਾਂ ਹੀ ਹੁੰਦੇ ਆ ਬਸ, ਨਾ ਇਹ ਹੁੰਦਾ ਵੀ ਫਟਾਫਟ ਕੰਮ ਹੋ ਜਵੇ, ਕੋਈ ਲੇਟ ਨਾ ਹੋਵੇ, ਹਨਾ। ਠੀਕ ਆ, ਕੋਈ ਚੰਗੀ ਗੱਲ ਨਹੀਂ ਹੋਰ?
ਹਾਂ, ਹੋਰ ਨਹੀਂ ਕੋਈ।
ਅੱਛਾ ਚਲੋ, ਉਹ ਤਾਂ ਫਿਕਰ ਕਰਦੇ ਹੀ ਕਰਦੇ ਆ ਹਨਾ, ਵੀ ਜਦੋਂ ਤੁਸੀਂ ਬਿਮਾਰ ਹੋ ਜਾਂਦੇ, ਇੰਨਾ ਉਹਨਾਂ ਦੇ ਦਿਲ 'ਚ ਹੁੰਦਾ।
ਉਹ ਤਾਂ ਫਿਰ ਕਰਨਾ ਆ, ਰੋਟੀ ਨਹੀਂ ਖਾਣੀ ਵੇ ਲੈ ਕੇ।
ਹਾਂ।
ਤੇ ਕੁੜੀਆਂ ਨੂੰ ਕਿੱਦਾਂ ਕਹਿਣਾ?
ਕੁੜੀਆਂ ਨੂੰ ਉਹ ਤਾਂ ਫਿਰ ਪਤਾ ਵੀ ਕੁੜੀਆਂ ਨੂੰ ਉਹ ਤਾਂ ਫਿਰ ਘਰ ਵਾਲੀ ਦਾ ਤਾਂ ਹਰ ਕੋਈ ਰੋਅਬ ਪਾ ਕੇ ਚੀਜ਼ ਮੰਗਦਾ ਹੁੰਦਾ ਹੈ ਨਾ।
ਸਾਨੂੰ ਤਾਂ ਕਹਿਣਾ ਹੀ ਆ। ਮੈਂ ਤਾਂ ਦਬਕਾ ਮਾਰ ਕੇ ਜੀ ਲੈਣਾ। ਆਹ ਗੱਲ ਆ।
ਨੋਹਾਂ ਨੂੰ ਨਹੀਂ ਕਹਿ ਸਕਦੇ, ਪਰ ਇਹ ਆ ਵੀ ਚਲੋ ਜੇ ਆਪਣੀਆਂ ਧੀਆਂ ਵਾਂਗੂ ਸਮਝੇ ਤਾਂ ਕੋਈ ਨਹੀਂ, ਕਹਿ ਵੀ ਲਵੇ ਤਾਂ ਵੀ ਕੋਈ ਏਡਾ ਚੱਕਰ ਨਹੀਂ ਹੈਗਾ। ਤੇ ਕਹਿ ਵੀ ਦਿੰਦੇ ਆ, ਇਦਾਂ ਦੀ ਗੱਲ ਵੀ ਨਹੀਂ ਵੀ ਸਾਨੂੰ ਕਹਿੰਦੇ ਨਹੀਂ ਉਹ, ਜਿੱਥੇ ਉਹਨਾਂ ਨੇ ਕਹਿਣਾ ਉਹ ਕਹਿ ਵੀ ਦਿੰਦੇ ਆ, ਇਦਾਂ ਦੀ ਗੱਲ ਵੀ ਨਹੀਂ ਹੈਗੀ। ਪਰ ਇਹ ਆ ਵੀ ਜ਼ਿਆਦਾਤਰ ਮਾੜੀਆਂ ਗੱਲਾਂ ਆ, ਹੈ ਮੰਮੀ?
ਆ ਫਿਰ
ਇਹ ਤਾਂ ਬਹੁਤ ਮਾੜੀ ਗੱਲ ਆ, ਹੈ।
ਜੇ ਨੌਹਾਂ ਧੀਆਂ ਨੂੰ ਕਹਿੰਦਾ ਫਿਰ ਆਪ ਵੀ ਕਹਦੇ ਆ ਵੀ
ਇਹ ਗੱਲ ਜਾ ਕੇ ਹੁਣ ਪਾਪੇ ਦੇ ਮੂੰਹ ਤੇ ਕਹੋ ਤਾਂ ਜਰੀ, ਦੇਖਿਓ ਤਾਂ ਨਾਲੇ ਮੇਰਾ ਫੋਨ ਬੰਦ ਹੁੰਦਾ ਨਾਲ, ਹਨਾ।
ਇਹ ਮੈਂ ਤੁਹਾਨੂੰ ਕਰਾਨਾ ਗੱਲਾਂ ਤੁਹਾਨੂੰ।
ਆਹੋ। ਫਿਰ ਸਾਰੇ ਕਹੇ ਵੀ ਢਿੱਲੋਂ ਸਾਹਿਬ ਮੱਖਣ ਬਾਰੇ ਨੀ ਤੁਸੀਂ ਦੱਸਿਆ ਹਨਾ ਕੁਛ ਵੀ ਉਹਨਾਂ ਬਾਰੇ। ਇਹ ਚੰਗੀ ਗੱਲ ਇਹ ਆ ਵੀ ਉਦਾਂ ਉਹਨਾਂ ਨੇ ਕੁਛ ਨਹੀਂ ਕਹਿਣਾ, ਬੋਲਣਾ ਨਹੀਂ, ਕੋਈ ਰੋਕ ਟੋਕ ਨਹੀਂ ਉਹ, ਤੇ ਜਦੋਂ ਉਹਨਾਂ ਨੇ ਬੋਲਣਾ ਫਿਰ ਸਾਡੀ ਬੋਲਤੀ ਬੰਦ ਹੋ ਜਾਂਦੀ ਆ। ਇਹ ਫਰਕ ਆ ਵੀ ਉਦਾਂ ਨਹੀਂ ਉਹ ਕੁਛ ਵੀ ਕਹਿੰਦੇ, ਘੱਟ ਬੋਲਦੇ ਆ। ਪਰ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦੀ, ਜਿਹੜੇ ਘੱਟ ਬੋਲਣ ਵਾਲੇ ਹੁੰਦੇ ਨਾ, ਮੀਸਣੇ ਬੰਦੇ ਹੁੰਦੇ ਆ। ਕਦੀ ਵੀ ਇਹਨਾਂ ਦਾ ਯਕੀਨ ਨਾ ਕਰੋ ਵੀ ਇਹ ਘੱਟ ਬੋਲਦੇ ਤਾਂ ਬਹੁਤ ਚੰਗੇ ਆ, ਘੱਟ ਬੋਲਣ ਵਾਲੇ ਹਮੇਸ਼ਾ ਮੀਸਣੇ ਬੰਦੇ ਹੋਊਗੇ। ਉਦਾਂ ਨਾ ਨਹੀਂ ਬੋਲਣਾ, ਕੈਮਰੇ ਪਿੱਛੇ ਹੀ ਬਥੇਰੇ ਛਿੱਤਰੋ ਛਿੱਤਰੀ ਹੋਏ ਰਹੀਦਾ ਆ। ਇਦਾਂ ਦੀ ਗੱਲ ਵੀ ਪਿਆਰ ਵੀ ਬਹੁਤ ਆ ਤੇ ਲੜਾਈ ਵੀ ਸਾਡੀ ਉਹੀ ਬਹੁਤ ਹੁੰਦੀ ਆ। ਉਹੀ ਗੱਲ ਆ ਨਾ ਵੀ ਲੜ ਕੇ ਫੇਰ ਆਪਣਾ ਆਥਣੇ ਇੱਕੋ ਵੇਲੇ ਹਨਾ, ਵੀ ਲੜ ਲੁੜ ਕੇ ਆਪਾਂ ਸ਼ਾਮ ਨੂੰ ਫੇਰ ਇੱਕ ਜਿਹੇ ਹੋ ਜਾਈਦਾ ਆ। ਉਹ ਹਿਸਾਬ ਆ ਸਾਡੇ 'ਚ ਵੀ ਸਾਰਾ ਦਿਨ ਭਾਵੇਂ ਅਸੀਂ ਦਿਹਾੜੀ ਚਾਰ ਵਾਰੀ ਲੜੀਏ ਤੇ ਸ਼ਾਮ ਨੂੰ ਅਸੀਂ ਫੇਰ ਉੱਦਾਂ ਦੇ ਰੋਟੀ ਪਾਣੀ ਖਾਣ ਵੇਲੇ ਇਕੱਠੇ ਹੀ ਹੋ ਜਾਈਦਾ। ਇਹ ਨਹੀਂ ਵੀ ਸਾਡੀ ਜਿਹੜੀ ਲੜਾਈ ਆ ਬਹੁਤੇ ਦਿਨ ਨਹੀਂ ਚੱਲਦੀ ਹੈਗੀ, ਜਿੱਦਾਂ ਕਈਆਂ ਦੇ ਹੁੰਦਾ ਨਾ ਵੀ 4-5 ਦਿਨ ਗੁੱਸੇ ਹੀ ਰਹਿਣਾ, ਇਦਾਂ ਨਹੀਂ। ਅਸੀਂ ਜੇ ਮੰਨ ਲਓ ਸਵੇਰ ਨੂੰ ਲੜੇ ਤਾਂ ਸ਼ਾਮ ਨੂੰ ਬੁਲਾ ਲੈਣਾ, ਜੇ ਰਾਤ ਨੂੰ ਲੜੇ ਆ ਤਾਂ ਸਵੇਰ ਨੂੰ ਬੁਲਾ ਲੈਣਾ, ਇਦਾਂ ਦਾ ਨਹੀਂ, ਚੇਤਾ ਹੀ ਭੁੱਲ ਜਾਂਦਾ ਵੀ ਅਸੀਂ ਲੜੇ ਵੀ ਸੀਗੇ। ਇਹ ਗੱਲ ਆ ਸਾਡੇ 'ਚ ਹਨਾ।
ਤੇ ਚੇਤਾ ਰਹਿੰਦਾ ਕਿਹੜੀ ਗੱਲ ਕੀਤੀ ਹੈ।
ਚੇਤਾ ਹੀ ਨਹੀਂ ਰਹਿੰਦਾ ਲੜਾਈਆਂ ਦਾ, ਸਮਾਂ ਕਿ ਹੋਰ ਲੜਾਈ ਹੋ ਜਾਂਦੀ, ਪਿਛਲੀ ਲੜਾਈ ਦਾ ਚੇਤਾ ਹੀ ਭੁੱਲ ਜਾਂਦਾ ਵੀ ਅਸੀਂ ਲੜੇ ਵੀ ਸੀਗੇ। ਤਾਂ ਇਹ ਗੱਲਾਂ ਆ। ਠੀਕ ਆ ਜੀ। ਤੇ ਆਪਾਂ ਨਾ ਪਿਛਲੇ ਵਲੌਗ 'ਚ ਇੱਕ ਸਵਾਲ ਪਾਇਆ ਹੈਗਾ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਸੁੱਕੀ 2 ਕਿਲੋ ਤੇ ਜਦੋਂ ਉਹ ਗਿੱਲੀ ਹੋ ਜਾਂਦੀ ਆ 1 ਕਿਲੋ ਹੋ ਜਾਂਦੀ ਆ ਤੇ ਜਦੋਂ ਸੜ ਜਾਂਦੀ ਆ 3 ਕਿਲੋ ਹੋ ਜਾਂਦੀ ਆ, ਹਨਾ। ਤੇ ਉਹ ਕਮੈਂਟ ਹਨਾ ਸਵਾਲ ਦਾ ਜਵਾਬ ਦਿੱਤਾ ਸੀ ਆਪਣੀ ਭੈਣ ਰਜਨੀ ਬਾਲਾ ਨੇ ਵੀ। ਮੈਂ ਕਹਿੰਦੀ ਉਹਨਾਂ ਦਾ ਦਿਮਾਗ ਕਿਆ ਬਾਤਾਂ, ਇੰਨੇ ਇੰਟੈਲੀਜੈਂਟ ਉਹ, ਹਰੇਕ ਚੀਜ਼ ਦਾ ਜਵਾਬ ਉਹਨਾਂ ਤੋਂ ਹੁੰਦਾ ਹੀ ਆ, ਚਾਹੇ ਮੈਂ ਜਿੱਦਾਂ ਦਾ ਮਰਜ਼ੀ ਹਨਾ ਸਵਾਲ ਉਹਨਾਂ ਪਾ ਲਵਾਂ। ਉਹ ਹੱਸਦੇ ਕਿ ਕਹਿੰਦੇ ਹੁਣ ਸਾਇੰਸ ਵੱਲ ਤੁਰ ਪਏ। ਮੈਂ ਕਿਹਾ ਮੈਂ ਤਾਂ ਆਪਣੇ ਚਿੱਤੋਂ ਬਹੁਤ ਔਖਾ ਸਵਾਲ ਪਾਇਆ ਵੀ ਦੇਖੀਏ ਕਿ ਇਹਨਾਂ ਨੂੰ ਪਤਾ ਕਿ ਇਹਨਾਂ ਨੂੰ ਨਹੀਂ ਪਤਾ। ਪਰ ਉਹਨਾਂ ਦਾ ਮੈਂ ਗਿਫਟ ਪਿੱਛੇ ਜਿਹੇ ਪਾਰਸਲ ਵੀ ਕੀਤਾ ਸੀ, ਪਤਾ ਨਹੀਂ ਉਹਨਾਂ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ ਹੈਗਾ। ਹੁਣ ਉਹ ਭੈਣ ਨੂੰ ਮੇਰਾ ਇੱਕ ਸੁਨੇਹਾ ਵੀ ਮੈਨੂੰ ਇੰਸਟਾ ਤੇ ਮੈਸੇਜ ਕਰਨ ਤੇ ਆਪਾਂ ਉਹਨਾਂ ਦਾ ਗਿਫਟ ਉਹਨਾਂ ਨੂੰ ਦੇਣਾ, ਠੀਕ ਆ ਜੀ।
ਤੇ ਪਲੀਜ਼ ਮੇਰੀ ਇੰਸਟਾ ਆਈਡੀ ਤੇ ਮੈਨੂੰ ਦੀਦੀ ਮੈਸੇਜ ਕਰਿਓ Dhillonvlogs07 ਤੇ। ਤਾਂ ਅੱਜ ਦਾ ਜਿਹੜਾ ਸਵਾਲ ਆ, ਤੁਹਾਨੂੰ ਅਸੀਂ ਰੁੱਕ ਕੇ ਪਾਉਂਦੇ ਆ। ਹੁਣ ਮੈਂ ਮੈਥ ਦਾ ਸਵਾਲ ਲੈ ਕੇ ਆਈ ਆ। ਇਹ ਦੀਦੀ ਬਹੁਤ ਇੰਟੈਲੀਜੈਂਟ ਹੈ, ਇਹਨਾਂ ਦੇ ਮੈਨੂੰ ਲੱਗਦਾ ਜਵਾਬ ਦੇ ਹੀ ਦੇਣਾ, ਤੇ ਬਾਕੀ ਵੀ ਤੁਸੀਂ ਸਾਰੇ ਜਣੇ ਜ਼ਰੂਰ ਜਵਾਬ ਦਿਓ। ਤੇ ਠੀਕ ਆ ਜੀ, ਵਲੌਗ ਦੇ ਨਾਲ ਬਣੇ ਰਹੋ ਤੇ ਮਿਲਦੇ ਥੋੜੇ ਟਾਈਮ ਤੱਕ, ਆਪਾਂ ਥੋੜਾ ਜਿਹਾ ਕੰਮ ਕੁਮ ਕਰ ਲਈਏ। ਤੇ ਅੱਜ ਜਿਹੜਾ ਮੈਂ ਰੁਮਾਲ ਸਿਰ ਤੇ ਬੰਨਿਆ, ਕਿਉਂਕਿ ਮੈਂ ਲਗਾਇਆ ਹੋਇਆ ਸੀ ਤੇਲ ਸਿਰ ਨੂੰ, ਤਾਂ ਉਹ ਦੇਖੋ ਪਿੱਛੇ ਚੌਂਕੇ ਦੇ ਉੱਤੇ ਓਟੇ ਤੇ ਮੇਰਾ ਪਿਆ ਆ ਤੇਲ, ਤੇ ਉਹ ਮੈਂ ਥੱਪਿਆ ਹੋਇਆ ਚੰਗਾ ਜਿਹਾ, ਤਾਂ ਕਰਕੇ ਹੁਣ ਮੈਂ ਰੁਮਾਲ ਬੰਨ੍ਹ ਲਿਆ। ਤੇ ਨਹਾ ਨੂੰ ਲਈਏ, ਫਿਰ ਆਪਣਾ ਟਾਈਮ ਹੋ ਜਾਣਾ ਜਾਣੇ ਦਾ, ਕਲਾਸ ਦਾ ਵੀ, ਹਨਾ। ਤੇ ਚਲੋ ਕਰ ਲਈਏ। ਪਾਪਾ ਸ਼੍ਰੀ ਦੀ ਅਸੀਂ ਬਹੁਤ ਸਿਫਤਾਂ ਕਰ ਲਈਆਂ, ਹੱਲੇ ਉਹਨਾਂ ਨੂੰ ਪਤਾ ਨਹੀਂ ਲੱਗਾ ਵੀ ਇੰਨੀ ਸਿਫਤ ਕੀਤੀ ਹੈ ਇਹਨਾਂ ਨੇ। ਜੇ ਜਾਓ ਮੰਮੀ ਬਾਹਰ ਦੱਸ ਕੇ ਆਓ ਤਾਂ ਮਾੜਾ ਜਿਹਾ।
ਆਹੋ, ਇਹ ਪੁੱਛਣਾ ਨੀ। ਰਹਿਣ ਦੇ ਸੁੱਤਾ ਤਾਂ।
ਹੁਣ ਡਰਦੇ ਆ, ਏਦਾਂ ਸਾਹਮਣੇ ਨਹੀਂ ਕਰ ਸਕਦੇ ਹਨਾ, ਪਿੱਠ ਪਿੱਛੇ ਕਰੀਦੀ ਹੁੰਦੀ ਸਿਫਤ ਵੀ, ਹਨਾ।
ਆਹੋ, ਆ ਹੁਣ ਆਂਦੀ ਆ ਦਿਨ ਤਾਂ ਨਹਾਤਾ ਨੀ ਵੀ ਕੁੜੀਆਂ ਨਾਲ।
ਅੱਛਾ, ਕਿ ਨਹਾ ਲਓ ਪਹਿਲਾਂ ਤੁਸੀਂ, ਸਾਡੀ ਵਾਰੀ ਹੀ ਬਾਅਦ ਚ ਹੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਨਾ, ਕਿ ਨਹਾ ਲਓ।
ਮੈਂ ਕਿਹਾ ਅਜੇ ਨਹਾਤਾ। ਉਹਨੇ ਬਹੁਤ ਚਿਰ ਲਾਣਾ ਫੇਰ।
ਚਲੋ ਕਰ ਲਈਏ ਕੰਮ ਕੁਮ, ਮਿਲਦੇ ਆ ਥੋੜੇ ਟਾਈਮ ਬਾਅਦ। ਠੀਕ ਆ ਗਿਆ ਤੇ ਬੜੇ ਚੇਤੇ ਕਰਦੇ ਸੀ ਸਾਰੇ ਜਾਣੇ ਤੈਨੂੰ, ਕਹਿੰਦੇ ਇਹ ਸਾਬੀ ਡੌਨ ਅੱਜ ਕੱਲ ਕਿੱਥੇ ਰਹਿੰਦਾ ਆ, ਦੀਦਾ ਹੀ ਨਹੀਂ ਉਹ।
ਹਾਂ। ਬੋਲਾ ਬੰਦਾ। ਆਨੇ ਪੜੇ ਤਾਂ।
ਲੈ ਲੈ, ਉਧਰ ਨੂੰ ਹੋ, ਧੁੱਪ ਪੈਂਦੀ ਆ, ਉਧਰ ਨੂੰ ਹੋ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਹੋਰ। ਹਾਂ, ਇੱਥੇ ਕਿ ਸਹੀ ਆ। ਚੱਲ ਫੇਰ ਸੁਣਾ ਅੱਜ ਗੱਲਬਾਤ ਕੋਈ।
ਕ।
ਚੱਲ ਗਾਣਾ ਸੁਣਾ ਦੇ ਫੇ। ਹਾਂ, ਕਿੱਦਾਂ? ਏਦਾਂ
ਬਾਜਾ।
ਵਾਜਾ ਵਜਾਉਣਾ ਹੈਂ? ਹੋਰ
ਪੀਪੂ ਬਨੇ।
ਪੀਪਣੀ ਵੀ ਵਜਾਉਣੀ? ਉਧਰ ਰਹਿ, ਇੱਧਰ ਧੁੱਪ ਪੈਂਦੀ, ਕਲੀਅਰ ਨਹੀਂ ਆਉਂਦੀ।
ਨਾ
ਲੈ ਤਾਂ ਮੈਨੂੰ ਹੀ ਉੱਠਣਾ ਪੈਣਾ ਹਨਾ।
ਵਟ।
ਮੈਂ ਉੱਠਾਂ? ਚੱਲ ਫੇ।
ਅਰੇ।
ਹੈਂ, ਇਹਦੇ ਐਕਸ਼ਨ ਦੇਖੀ ਜਾਇਓ।
ਆਇਆ।
ਮੈਂ ਇੱਥੇ ਆ ਕੇ ਕਰਾਂ ਫੇ
ਵਾਜਾ। ਐਡ।
ਏਦਾਂ ਏਦਾਂ ਤੇਰੇ ਨਾਲ ਵੀਡੀਓ ਬਣਾਵਾਂ?
ਆਇਆ।
ਅੱਛਾ, ਇੱਕ ਮਿੰਟ।
ਅੜੇ।
ਹੁਣ
ਐਡੇ ਦੇ।
ਹਾਂ,
ਉਂਗਲੀ ਆਇਆ।
ਕਿੱਥੇ ਆਇਆ ਅੰਗੜੀ?
ਆ ਜਿੱਪੂ ਆਇਆ।
ਇਹ ਢਿੱਲੋਂ ਸਾਹਿਬ ਨੂੰ ਇਹ ਅੰਗੜੀ ਕਹਿੰਦਾ ਆ। ਕੀ ਨਾਂ ਆਇਆ ਉਹਦਾ?
ਉਂਗਲੀ।
ਕਿ ਢਿੱਲੋਂ ਸਾਹਿਬ?
ਗੁਰੂ ਪਾਪਾ।
ਗੁੱਲੋ ਪਾਪਾ ਨਹੀਂ ਕਹਿਣਾ, ਇਹ ਪਾਪੇ ਦਾ ਵੀ ਨਾਂ ਲੈਂਦਾ, ਸਾਰਿਆਂ ਦੇ ਨਾਂ ਲੈਂਦਾ ਆ। ਦੱਸਾਂ ਪਾਪੇ ਨੂੰ ਮੈਂ ਨਾ ਨਾਂ ਲੈਂਦਾ ਇਹ।
ਜਾ।
ਦੱਸ ਦਵਾਂ? ਦੱਸ ਦਵਾਂ?
ਨਹੀਂ। ਮੰਜਾ।
ਲੈ ਹੁਣ ਇਹ ਪੈਰਾਂ ਨੂੰ ਪੈਂਦਾ। ਐਕਟਿੰਗ ਦੇਖੋ ਇਹਦੀ ਕਿੰਨੀ ਸੋਹਣੀ ਕਰਤੀ ਆ।
ਟੁੱਟੀ
ਚੱਲ ਫੇਰ ਸਾਬੀ ਕੋਈ ਗਾਣਾ ਗੁਣਾ ਸੁਣਾ ਦੇ।
ਟੁੱਟੀ ਆਈ ਓਏ।
ਨਾ ਇਹਦੇ ਭਾਰੀ ਪਿਆ ਰਹਿੰਦਾ ਹਰ ਵੇਲੇ।
ਓਏ ਰੋਟੀ ਤੇ।
ਆਹੋ, ਹਾਂ, ਰੋਟੀ ਖਾ ਲਈ ਰੱਜ ਕੇ?
ਕੜੀ ਨਾ ਲਾ ਲਾ।
ਕੜੀ ਨਾ ਖਾਧੀ? ਅੱਛਾ, ਕਹਿੰਦਾ ਰੋਟੀ ਖਾ ਲਈ ਰੱਜ ਕੇ ਕੜੀ ਨਾ, ਹੈਨਾ? ਹੂੰ।
ਉਹ ਤੇ ਉੱਧਰ ਕਿੱਦਾਂ ਦੇਖਦੀਆਂ ਆ।
ਆ।
ਐ ਉਹ ਕੁੜੀ ਦੇਖਦੀ ਤੇਰੇ ਵੱਲ ਨੂੰ, ਕਹਿੰਦੀ ਇਹ ਕਿੱਦਾਂ ਤੇਰਾ ਦੇਖਦਾ। ਆਹ ਦੇਖ।
ਜੀ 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 ਦਾ।
ਚਾ ਬਸ।
ਹਾਂ।
ਬਸ ਚਲੋ ਜਾਓ ਘਰ ਨੂੰ ਫਿਰ ਹੁਣ ਠੰਡੇ ਠੰਡੇ। ਤੁਸੀਂ ਚਲੋ ਘਰ ਨੂੰ। ਘਰ ਨੂੰ ਚਲੋ।
ਨਹੀਂ।
ਕਾਹਤੇ?
ਉਹ ਚਾਚਾ ਆ ਗਿਆ।
ਅੱਛਾ ਚਲੋ, ਇਹਦੇ ਤਾਂ ਇਦਾਂ ਦੇ ਨਖਰੇ ਮੁੱਕਣੇ ਹੀ ਨਹੀਂ ਹੈਗੇ।
ਨਹੀਂ।
ਆਪਾਂ ਤਾਂ ਕੰਮ ਕਰ ਲਈਏ।
ਨਹੀਂ।
ਹੂੰ।
ਗੁੱਗਲੇ ਨੂੰ।
ਕਿੱਥੇ ਗੁਗਲੇ? ਤੇਰੇ ਰੋਜ਼ ਹੀ ਗੁਗਲੇ ਬਣੇ ਰਹਿੰਦੇ ਆ। ਅੱਛਾ, ਤੈਨੂੰ ਤਾਂ ਨਾ ਵੀ ਕੋਈ ਸੱਦੇ, ਤੂੰ ਤਾਂ ਤਾਂ ਵੀ ਪਹੁੰਚ ਜਾਣਾ ਆ ਗੁਗਲੇ ਖਾਣ।
ਨਾ ਨਾ।
ਤੇਰੀ ਮੌਜ ਆ ਹਨਾ, ਇਹਦੀ ਮੌਜ ਆ, ਇਹ ਭਾਵੇਂ ਜਿੱਥੇ ਮਰਜੀ ਕੋਈ ਪ੍ਰੋਗਰਾਮ ਹੋਵੇ ਹਰੇਕ ਥਾਂ ਮੋਹਰੇ ਹੁੰਦਾ।
ਨਹੀਂ ਨਹੀਂ। ਉਹ ਨਹੀਂ।
ਹੂੰ।
ਇਹਦੇ ਉਂਗਲੀ ਨਾਲ।
ਹੂੰ, ਨਹੀਂ ਆ ਕੀ ਹੁੰਦਾ ਨਾਲ?
ਬੋਪੀ ਚੱਤਾ।
ਲੈ ਲੈ ਲੈ, ਆਹ ਪੱਟ ਤੇਰਾ ਬਹੁਤ ਤਕੜਾ ਕਿਤੇ ਹਨਾ, ਸੱਟ ਨਹੀਂ ਲੱਗਦੀ ਤੇਰੇ?
ਲਟਾ ਗਿਆ।
ਹੂੰ।
ਇਹ ਤਾਂ ਕਾ।
ਅੱਛਾ ਬਸ ਇਹ ਡਰਾਮੇ ਆ, ਤੂੰ ਤੇਰੇ ਨਹੀਂ ਮੁੱਕਣੇ ਇਹ। ਹਾਂਜੀ ਲਓ ਜੀ, ਤੇ ਹੁਣ ਆਪਾਂ ਆਪਣੇ ਜਿਹੜੇ ਕਮੈਂਟ ਸਾਨੂੰ ਸੋਹਣੇ ਸੋਹਣੇ ਕਰਦੇ ਆ ਉਹਨਾਂ ਦੇ ਨਾਮ ਬੋਲ ਦਈਏ। ਤੇ ਰਜਨੀ ਬਾਲਾ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੀ ਆ ਕਿ ਉਹਨਾਂ ਦੇ ਕੋਲ ਹਰੇਕ ਸਵਾਲ ਦਾ ਜਵਾਬ ਹੁੰਦਾ ਆ ਤੇ ਉਹਨਾਂ ਮਤਲਬ ਕਿ ਬਹੁਤ ਸੋਹਣੇ ਉਹਨਾਂ ਦੇ ਜਵਾਬ ਹੁੰਦੇ ਆ ਤੇ ਇੰਨੇ ਇੰਟੈਲੀਜੈਂਟ ਆ ਤੇ ਮੈਂ ਕੀ ਦੱਸਾਂ, ਕੀ ਸਿਫਤਾਂ ਕਰਾਂ। ਤੇ ਮੈਂ ਉਹ ਦੀਦੀ ਨੂੰ ਕਿਹਾ ਸੀ ਕਿ ਮੈਨੂੰ ਇੰਸਟਾ ਤੇ ਮੈਸੇਜ ਕਰਿਓ, ਠੀਕ ਆ ਜੀ। ਤੇ ਹੁਣ ਜਿਨ੍ਹਾਂ ਨੇ ਆਪਣੇ ਸੋਹਣੇ ਸੋਹਣੇ ਆਪਣੇ ਹਨਾ ਕਮੈਂਟ ਕੀਤੇ ਸੀਗੇ ਉਹਨਾਂ ਦੇ ਨਾਮ ਬੋਲ ਦਈਏ। ਰਾਜਵਿੰਦਰ ਕੌਰ ਜੀ ਵੈਨਕੂਵਰ ਤੋਂ, ਤੇ ਸੁਖਵਿੰਦਰ ਕੌਰ ਜੀ, ਉਹਨਾਂ ਨੇ ਸ਼ਾਇਦ ਆਪਣਾ ਪਿੰਡ ਲਿਖਿਆ ਹੈ ਮਨ ਤਲਵੰਡੀ ਕਪੂਰਥਲਾ ਤੋਂ, ਠੀਕ ਆ ਜੀ। ਤੇ ਦਲਜੀਤ ਕੌਰ ਜੀ, ਮਨਪ੍ਰੀਤ ਕੌਰ ਜੀ, thank you so much, ਤੁਸੀਂ ਆਪਣੇ ਸੋਹਣੇ ਸੋਹਣੇ ਕਮੈਂਟ ਕੀਤੇ। ਤੇ ਅੱਜ ਦਾ ਜਿਹੜਾ ਸਵਾਲ ਆ ਉਹ ਮੈਂ ਅੱਜ ਮੈਥ ਵਾਲਾ ਲੈ ਕੇ ਆਈ ਆ। ਮੈਨੂੰ ਲੱਗਦਾ ਜਿਹੜੇ ਰਜਨੀ ਵਾਲਾ ਭੈਣ ਆ ਉਹਨਾਂ ਤਾਂ ਆਨਸਰ ਦੇ ਹੀ ਦੇਣਾ, ਬਾਕੀ ਵੀ ਜ਼ਰੂਰ ਦਿਓ, ਪਰ ਇਹਦੇ ਵਿੱਚ ਮੈਂ ਹੁਣ ਆਪਸ਼ਨਾਂ ਨਹੀਂ ਦੇਣੀਆਂ। ਪਹਿਲਾਂ ਮੈਂ ਸਾਇੰਸ ਦਾ ਸਵਾਲ ਪਾਇਆ ਹੈਗਾ ਨਾ, ਤੇ ਹੁਣ ਮੈਂ ਪਾਉਂਗੀ ਮੈਥ ਦਾ, ਠੀਕ ਆ ਜੀ। ਤੇ ਜਿਹੜਾ ਇਹ ਸਵਾਲ ਹੈਗਾ ਆ, ਸਾਰੇ ਜਣੇ ਧਿਆਨ ਨਾਲ ਸੁਣ ਲਿਓ। 2 + 1 ਮਲਟੀਪਲਾਈ 5 is equal to ਕਿੰਨਾ ਆਨਸਰ, ਠੀਕ ਆ ਜੀ। 2, ਮੈਂ ਇੱਥੇ ਸਕਰੀਨਸ਼ਾਟ ਲਗਾ ਦੂੰਗੀ ਉਹਦਾ, ਠੀਕ ਆ ਜੀ, ਸਾਰੇ ਜਣੇ ਦੇਖ ਲਿਓ। 2 ਜਮਾ 1 ਗੁਣਾ 5 ਤੇ ਬਰਾਬਰ ਉਹਦਾ ਆਨਸਰ ਦੱਸਿਓ ਸਾਰੇ ਜਣੇ ਕਿੰਨਾ ਆ। ਤੇ ਸਾਰੇ ਜਣੇ ਆਪਣੇ ਕਮੈਂਟ ਜ਼ਰੂਰ ਕਰਿਓ। ਤੇ ਮੈਨੂੰ ਲੱਗਦਾ ਰਜਨੀ ਵਾਲਾ ਭੈਣ ਨੇ ਤਾਂ ਇਹਦਾ ਨਾ ਆਨਸਰ ਕੱਢ ਕੇ ਲੈ ਹੀ ਆਉਣਾ, ਤੇ ਤੁਸੀਂ ਭੈਣ ਲਾਸਟ ਦੇ ਵਿੱਚ ਕਮੈਂਟ ਕਰਿਓ, ਠੀਕ ਆ ਜੀ। ਪਹਿਲਾਂ ਮੈਨੂੰ ਬਾਕੀਆਂ ਦੇਖ ਲੈਣ ਦਿਓ ਵੀ ਕਿਸੇ ਦਾ ਇੰਨਾ ਦਿਮਾਗ ਹੈਗਾ ਆ, ਦੇਖਦੇ ਆ ਵੀ ਕੋਈ ਸਹੀ ਆਨਸਰ ਦਿੰਦਾ ਕਿ ਨਹੀਂ ਦਿੰਦਾ। ਤੇ ਤੁਸੀਂ ਤਾਂ ਮੈਨੂੰ ਪਤਾ ਤੁਸੀਂ ਤਾਂ ਆਨਸਰ ਦੇ ਹੀ ਦੇਣਾ ਆ, ਠੀਕ ਆ ਜੀ। ਤੇ ਆਪਣਾ ਵਲੌਗ ਜਿਹੜਾ ਹੁਣ ਆਊਗਾ 2 ਦਿਨਾਂ ਬਾਅਦ, ਤੇ ਸਾਰੇ ਜਣੇ ਵਲੌਗ ਨੂੰ ਇੱਦਾਂ ਹੀ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਠੀਕ ਆ ਜੀ। ਤੇ ਮਿਲਦੇ ਹੁਣ ਤੁਹਾਨੂੰ 2 ਦਿਨਾਂ ਬਾਅਦ।